ਮਾਨਸਾ ਵਿਖੇ ਦਲਿਤ ਚੇਤਨਾ ਦਿਵਸ ਮਨਾਇਆ। ਅੱਜ ਅਸੀਂ ਇਸ ਕਰਕੇ ਇਹ ਜਿਹੜਾ ਇਕੱਠ ਕਰਿਆ ਵੀ ਜਿਹੜੇ ਸਮਾਜ ਦੇ ਵਿੱਚ ਕੋਈ ਕੁਤਰਾਈਆਂ ਆ ਰਹੀਆਂ, ਜਿਹੜੀ ਵਕਤ ਦੀ ਸਰਕਾਰ ਹੈ ਝੂਠੇ ਪਰਚੇ ਕਰ ਰਹੀ ਹੈ। ਆ ਜਿਹੜਾ ਅੱਜ ਇੱਥੇ ਮੁਕਤਸਰ ਡੀਸੀ ਦੇ ਉੱਤੇ ਪਰਚਾ ਝੂਠਾ ਕਰਿਆ, ਅੱਜ ਉਹਦੇ ਉੱਤੇ ਝੂਠਾ ਪਰਚਾ ਦਰਜ ਕਰਕੇ ਉਹਨੂੰ ਸਸਪੈਂਡ ਕੀਤਾ ਗਿਆ। ਤੇ ਸੈਂਟਰ ਵਾਲਮੀਕ ਸਭਾ ਇਸ ਚੀਜ਼ ਦੀ ਨਿੰਦਿਆ ਕਰਦੀ ਹੈ ਤੇ ਸੈਂਟਰ ਸਰਕਾਰ ਤੋਂ ਮੰਗ ਕਰਦੀ ਹੈ ਵੀ ਜਿਹੜੇ ਮਾਨਯੋਗ ਡੀਸੀ ਸਾਹਿਬ ਸਸਪੈਂਡ ਕੀਤੇ ਹੈ, ਉਹਨਾਂ ਦੀ ਸੁਣਵਾਈ ਕੀਤੀ ਜਾਵੇ। ਪੰਜਾਬ 'ਚ ਭਾਰਤੀ ਜਨਤਾ ਪਾਰਟੀ 'ਚ ਬਣਾਈਏ ਤਾਂ ਜੋ ਪੰਜਾਬ ਦੇ ਵਿੱਚ ਜਿਹੜੇ ਦਲਿਤ ਲੋਕ ਹੈ, ਇਹਨਾਂ ਨੂੰ ਖੁਸ਼ਹਾਲੀ ਕਰਨ ਲਈ, ਇਹਨਾਂ ਨੂੰ ਮਾਲੋ ਮਾਲ ਕਰਨ ਲਈ ਜੋ ਮੋਦੀ ਸਾਹਿਬ ਦੀ ਸਕੀਮਾਂ ਪੂਰੇ ਦੇਸ਼ 'ਚ ਚੱਲ ਰਹੀਆਂ, ਕੱਚੇ ਮਕਾਨ ਪੱਕੇ ਬਣਾਉਣ ਲਈ, ਸਾਰਿਆਂ ਨੂੰ ਰਾਸ਼ਨ ਦੇਣ ਲਈ ਇਹ ਮੋਦੀ ਦਾ ਕੰਮ ਹੈ। ਇਹ ਜਿਹੜਾ ਦਸ ਲੱਖ ਦਾ ਜੀਵਨ ਬੀਮਾ ਦੇ ਰਹੇ ਹੈ, ਇਹ ਮੋਦੀ ਜੀ ਦੇ ਹੈ। ਇਸ ਕਰਕੇ ਅੱਜ ਇਕੱਠੇ ਹੋਏ ਆ ਤੇ ਜਿਹੜੇ ਗਰੀਬ ਲੋਕ ਸੁਖੀ ਹੋ ਜਾਣ। ਇਸ ਕਰਕੇ ਮੈਂ ਸਾਰੇ ਹੀ ਅੱਜ ਅਪੀਲ ਕਰ ਰਿਹਾ ਵੀ ਆਓ ਇਕੱਠੇ ਹੋ ਕੇ ਅੱਜ ਪੰ- ਮਾਨਸਾ ਤੋਂ ਆਪਾਂ ਨੇ ਸ਼ੁਰੂਆਤ ਕੀਤੀ ਹੈ, ਪੂਰੇ ਪੰਜਾਬ 'ਚ ਸੈਂਟਰ ਵਾਲਮੀਕ ਸਭਾ ਇਕੱਠੀ ਹੋ ਕੇ ਅਸੀਂ ਜਿਹੜਾ ਝਾੜੂ ਇਹਨਾਂ ਦਾ ਚੋਣ ਨਿਸ਼ਾਨ ਹੈ, ਉਹ ਅਸਲ 'ਚ ਵਾਲਮੀਕਿਆਂ ਦਾ ਝਾੜੂ ਹੈ, ਜਿਹਦੇ ਨਾਲ ਅਸੀਂ ਲੋਕਾਂ ਦੀ ਸਫਾਈ ਕਰਦੇ ਹਾਂ, ਲੋਕਾਂ ਦੇ ਨਾਲ ਨਗਰ ਪਾਲਿਕਾ 'ਚ ਲੋਕਾਂ ਦੀ ਗੱਲਬਾਤ ਕਰਦੇ ਹਾਂ।
ਅੱਜ ਸਾਡੇ ਕੇਂਦਰੀ ਵਾਲਮੀਕ ਸਭਾ ਦੇ ਪ੍ਰਧਾਨ ਜੀ ਗੇਜਾ ਰਾਮ ਜੀ ਇੱਥੇ ਪਹੁੰਚੇ ਨੇ ਤੇ ਵਾਲਮੀਕ ਸਮਾਜ ਦੀ ਮੀਟਿੰਗ ਅਸੀਂ ਇੱਥੇ ਕੀਤੀ ਹੈ। ਬਹੁਤ ਵਧੀਆ ਹੰਗਾਰਾ ਵਾਲਮੀਕ ਸਮਾਜ ਵੱਲੋਂ ਮਿਲਿਆ ਹੈ। ਅਸੀਂ ਉਹਨਾਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਕੇਂਦਰ ਵੱਲੋਂ ਕਿੰਨੀਆਂ ਸਕੀਮਾਂ, ਕਿੰਨਾ ਹੋਰ ਕੰਮ ਤੁਹਾਡੇ ਭਲੇ ਲਈ, ਸਮਾਜ ਦੇ ਭਲੇ ਲਈ ਕੀਤਾ ਜਾ ਰਿਹਾ ਹੈ। ਜਿਹੜੇ ਗੁਰੂ, ਜਿਹੜੇ ਸਮਾਜ ਦੇ ਗੁਰੂ ਵਾਲਮੀਕੀ ਜੀ ਨੇ ਰਮਾਇਣ ਲਿਖੀ ਹੋਵੇ, ਜਿਨ੍ਹਾਂ ਦਾ ਵਰਣਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੋਵੇ, ਔਰ ਉਹਨਾਂ ਦੇ ਜਿਹੜੇ ਅਹ, ਸ਼ਾਗਿਰਦ ਹੈ, ਜਿਹੜੇ ਉਹਨਾਂ ਨੂੰ ਫੋਲੋ ਕਰਨ ਵਾਲੇ ਹੈ, ਉਹਨਾਂ ਦਾ ਇਹ ਹਾਲ ਹੋਵੇ। ਅੱਜ ਤੱਕ ਇਸ ਸਮਾਜ ਨੂੰ ਝੂਠੇ ਲਾਰੇ ਲਾ ਕੇ ਲੁੱਟਿਆ ਗਿਆ ਹੈ। ਇਹਨਾਂ ਦੀਆਂ ਵੋਟਾਂ ਨਾਲ ਸਰਕਾਰਾਂ ਬਣਾਈਆਂ ਗਈਆਂ ਹੈ। ਕਿਉਂ ਘਰਾਂ ਦੀ ਸਕੀਮ ਇਹਨਾਂ ਤੱਕ ਪਹੁੰਚਣ ਨਹੀਂ ਦਿੰਦੇ? ਕਿਉਂ ਆਯੁਸ਼ਮਾਨ ਭਾਰਤ ਦਾ ਕਾਰਡ ਫੇਲ ਕੀਤਾ ਹੋਇਆ ਹੈ? ਕਿਉਂਕਿ ਉਸ ਕਾਰਡ ਦੇ ਤਹਿਤ ਹਰੇਕ ਗਰੀਬ ਦਾ ਪੰਜ ਲੱਖ ਤੱਕ ਦਾ ਇਲਾਜ ਫ੍ਰੀ ਹੋਣਾ ਸੀ, ਪਰ ਹੋ ਨਹੀਂ ਪਾ ਰਿਹਾ, ਕਿਉਂਕਿ ਸਰਕਾਰ ਡਾਕਟਰਾਂ ਦੇ ਪੈਸੇ ਨਹੀਂ ਸਮੇਂ ਸਿਰ ਦਿੰਦੀ। ਸੋ ਹਰ ਪੱਖੋਂ ਇਸ ਵਰਗ ਨੂੰ ਪਿੱਛੇ ਨੂੰ ਸਿੱਟਿਆ ਜਾ ਰਿਹਾ ਹੈ। ਜਿਹੜੇ ਜਿਹੜੀਆਂ ਗੱਲਾਂ ਕਹਿ ਕੇ ਵੋਟਾਂ ਲਈਆਂ ਗਈਆਂ ਕਿ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਵਾਂਗੇ, ਉਹ ਵੀ ਨਹੀਂ ਦਿੱਤਾ, ਜਦੋਂ ਕਿ ਭਾਰਤੀ ਜਨਤਾ ਪਾਰਟੀ ਬਿਨਾਂ ਵਾਅਦੇ ਤੋਂ ਪੱਚੀ ਸੌ ਰੁਪਇਆ ਹਰਿਆਣੇ ਦੀਆਂ ਔਰਤਾਂ ਨੂੰ ਦਿੰਦੀ ਰਹੀ ਹੈ ਔਰ ਹੁਣ ਪੈਂਤੀ ਸੌ ਰੁਪਇਆ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਬੀਬੀਆਂ ਨੂੰ ਉਹਨਾਂ ਦੇ ਖਾਤੇ ਦੇ ਵਿੱਚ ਦਿੱਤਾ ਜਾ ਰਿਹਾ ਹੈ। ਸੋ ਮੈਂ ਇਹ ਕਹਿੰਨੀ ਆ ਕਿ ਸਮਾਜ ਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਵੀ ਇੱਕ ਮੌਕਾ ਸਾਨੂੰ ਦੇ ਕੇ ਦੇਖੋ। ਅਸੀਂ ਤਾਂ ਸਮਾਜ ਨੂੰ ਇਹ ਕਹਿੰਦੇ ਆ ਵੀ ਜਿੱਥੇ ਜਿੱਥੇ ਮੌਕਾ ਸਾਡੀ ਪਾਰਟੀ ਨੂੰ ਮਿਲਿਆ, ਉੱਥੇ ਜਾ ਕੇ ਦੇਖ ਲਓ, ਉੱਥੇ ਕਿੰਨੀਆਂ ਸਹੂਲਤਾਂ ਲੋਕਾਂ ਨੂੰ ਮਿਲ ਰਹੀਆਂ। ਜੇਕਰ ਉਹੀ ਸਹੂਲਤਾਂ ਲੈਣੀਆਂ, ਜੇਕਰ ਸੱਚ ਦੇ ਵਿੱਚ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਨਾ ਹੈ, ਤਾਂ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਓ ਵੀਹ ਸੌ ਸਤਾਈ ਦੇ ਵਿੱਚ। ਫੇਰ ਦੇਖਿਓ ਕਿਵੇਂ ਜਿਵੇਂ ਦੂਜੇ ਸੂਬਿਆਂ ਦੇ ਵਿੱਚ ਰਾਮ ਰਾਜ ਹੈ, ਇੱਥੇ ਵੀ ਰਾਮ ਰਾਜ ਆਊਗਾ, ਕਾਰੋਬਾਰ ਚੱਲਣਗੇ, ਸਰਕਾਰ ਦਾ ਖਜ਼ਾਨਾ ਭਰੂਗਾ ਤੇ ਸਭ ਨੂੰ ਸਹੂਲਤਾਂ ਮਿਲਣਗੀਆਂ। ਸੋ ਇਹੀ ਗੱਲਾਂ ਅਸੀਂ ਇਹਨਾਂ ਨੂੰ ਸਮਝਾਈਆਂ ਤੇ ਇਸ ਨਾਲ ਸਮਾਜ ਸਹਿਮਤ ਵੀ ਹੋਇਆ ਤੇ ਸਾਰਿਆਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਇਸ ਵਾਰ ਹੁਣ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਦਾ ਹੀ ਸਾਥ ਦੇਵਾਂਗੇ ਤੇ ਵੀਹ ਸੌ ਸਤਾਈ ਦੇ ਵਿੱਚ ਇਸ ਸਮਾਜ ਦੇ ਸਿਰ ਤੇ ਸਾਡੀ ਸਰਕਾਰ ਆਊ।